ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਸਤ ਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਆਓ ਦਾਸ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੇ ਸੰਗਤ ਰੂਪ ਵਿੱਚ ਗੁਰਬਾਣੀ ਦੇ ਜਾਪ ਕੀਤੇ। ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਸਤਿਗੁਰ ਬਖਸ਼ਿਸ਼ ਕਰਨ, ਅਰਦਾਸ ਕਰਿਓ। ਗਰੀਬ ਨਵਾਜ ਸਤਿਗੁਰੂ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਆਪ ਹੀ ਨਿਮਰਤਾ ਨਿਰਵੈਰਤਾ ਦੇ ਵਿੱਚ ਕੁਝ ਵਿਚਾਰਾਂ ਦੀ ਸੇਵਾ ਲੈਣ। ਉਪਰੰਤ ਭਾਈ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰਨਗੇ ਗੁਰਮਤਿ ਵਿਚਾਰਾਂ ਰਾਹੀਂ ਕੀਰਤਨ ਦੁਆਰਾ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਬੜੇ ਪ੍ਰੇਮ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੰਦਰਾਂ ਸੌ ਅਠਾਰਾਂ ਉੱਨੀ ਦੇ ਦਰਮਿਆਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦਾ ਭਲਾ ਕਰਦਿਆਂ ਕਰਦਿਆਂ ਮੁਜ਼ੱਫਰਾਬਾਦ ਗੁਜਰਾਤ ਦੀ ਧਰਤੀ ਤੇ ਸਤਿਗੁਰੂ ਪਹੁੰਚਦੇ ਨੇ, ਜਿਹੜਾ ਗੁਜਰਾਤ ਪਾਕਿਸਤਾਨ ਹੈ। ਜਦੋਂ ਸਤਿਗੁਰੂ ਗੁਜਰਾਤ ਦੀ ਧਰਤੀ ਤੇ ਪਹੁੰਚਦੇ ਨੇ, ਮੇਰੇ ਗਰੀਬ ਨਵਾਜ਼ ਸਤਿਗੁਰੂ ਜਗਤ ਗੁਰੂ ਮੇਰੇ ਬਾਬਾ ਨਾਨਕ ਜੀ ਕੀ ਵੇਖਦੇ ਨੇ, ਇੱਕ ਘਰ ਦੇ ਉੱਪਰ ਚਾਰ ਝੰਡੇ ਝੂਲਦੇ ਪਏ ਨੇ, ਚਾਰ ਧਵਜ ਝੂਲਦੇ ਪਏ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਆਖਣ ਲੱਗੇ, ਮਰਦਾਨਾ ਜੀ, ਜੇ ਕਿਸਕਾ ਗ੍ਰਹਿ ਹੈ ਜਿਸਕੇ ਉੱਪਰ ਚਾਰ ਧਵਜ ਝੂਲ ਰਹੇ ਹੈ, ਜਨਮ ਸਾਖੀ ਦੇ ਬੋਲ ਜੇ। ਤੇ ਭਾਈ ਮਰਦਾਨਾ ਜੀ ਨੇ ਹੱਥ ਜੋੜ ਲਏ, ਸਤਿਗੁਰੂ ਤੁਸੀਂ ਮੈਨੂੰ ਹੁਕਮ ਕਰੋ, ਜਿਹਦੇ ਉੱਪਰ ਚਾਰ ਝੰਡੇ ਝੂਲਦੇ ਪਏ ਨੇ, ਇਹ ਘਰ ਦਾ ਮਾਲਕ ਕੌਣ ਹੈ? ਤੁਸੀਂ ਆਗਿਆ ਦਿਓ ਤੇ ਮੈਂ ਉਹ ਮਾਲਕ ਨੂੰ ਬੁਲਾ ਕੇ ਵੀ ਲੈ ਆਵਾਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਾ ਉਸ ਘਰ 'ਚ ਜਾ, ਉਹ ਘਰ ਦਾ ਜਿਹੜਾ ਵੀ ਮਾਲਕ ਹੈ ਨਾ ਉਹਨੂੰ ਬੁਲਾ ਕੇ ਲਿਆ ਸਾਡੇ ਕੋਲ।
ਭਾਈ ਮਰਦਾਨਾ ਜੀ ਜਾਂਦੇ ਨੇ, ਜਾ ਕੇ ਉਸ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਅੰਦਰੋਂ ਇੱਕ ਬਜ਼ੁਰਗ ਬਾਹਰ ਆਉਂਦਾ ਹੈ, ਵੇਖਿਆ ਬਾਹਰ ਕੋਈ ਫਕੀਰ ਹੈ। ਹੱਥ ਜੋੜ ਕੇ ਭਾਈ ਮਰਦਾਨਾ ਜੀ ਦਾ ਸਤਿਕਾਰ ਕੀਤਾ। ਇਹ ਬਜ਼ੁਰਗ ਕੌਣ ਸੀ? ਇਹ ਬਜ਼ੁਰਗ ਸੀ ਬਾਬਾ ਸੌਣ, ਬਾਬਾ ਬਹੌੜੂ ਦੀ ਵੰਸ਼ ਵਿੱਚੋਂ। ਭਾਈ ਮਰਦਾਨਾ ਜੀ ਨੇ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ, ਮੇਰੇ ਗੁਰੂ ਜੀ ਤੁਹਾਨੂੰ ਯਾਦ ਪਏ ਕਰਦੇ ਨੇ। ਵੇਖੋ ਭਾਗਾਂ ਵਾਲਿਓ, ਜਿਨ੍ਹਾਂ ਦੀ ਨੀਅਤ ਰਾਸ ਹੋਵੇ ਨਾ, ਜਿਨ੍ਹਾਂ ਦੀ ਨੀਅਤ ਸਾਫ਼ ਹੋਵੇ ਨਾ, ਮੇਰਾ ਬਾਬਾ ਨਾਨਕ ਉਹਨਾਂ ਨੂੰ ਆਪਣੇ ਕੋਲ ਆਪ ਬੁਲਾਉਂਦਾ ਜੇ। ਫਿਰ ਯਤਨ ਕਰੋ ਹਮੇਸ਼ਾ ਨੀਅਤ ਰਾਸ ਰੱਖੀਏ, ਨੀਅਤ ਸਾਫ਼ ਰੱਖੀਏ। ਬਾਬਾ ਸਾਉਣ ਜੀ ਭਾਈ ਮਰਦਾਨਾ ਜੀ ਦੇ ਨਾਲ ਆਉਂਦੇ ਨੇ। ਜਦੋਂ ਆ ਕੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਦੇ ਨੇ ਨਾ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ। ਹੁਣ ਅੰਮ੍ਰਿਤ ਵੇਲਾ ਹੁੰਦਾ ਹੈ, ਸਤਸੰਗ ਹੁੰਦਾ ਹੈ, ਹੋਰ ਵੀ ਇਲਾਕੇ ਦੀਆਂ ਸੰਗਤਾਂ ਪਹੁੰਚਦੀਆਂ ਨੇ। ਸਭ ਸੰਗਤਾਂ ਗੁਰੂ ਨਾਨਕ ਪਾਤਸ਼ਾਹ ਦੀ ਹਜ਼ੂਰੀ 'ਚ ਨਾਮ ਜਪਦੀਆਂ ਨੇ। ਸੰਗਤਾਂ ਨੂੰ ਬੜਾ ਰਸ ਆਉਂਦਾ ਹੈ। ਬਾਬਾ ਸਾਉਣ ਜੀ ਵੀ ਸੰਗਤਾਂ ਦੀ ਸੇਵਾ ਵੀ ਕਰਦੇ ਨੇ, ਨਾਲ ਨਾਲ ਨਾਮ ਵੀ ਜਪਦੇ ਨੇ। ਆਓ ਮੇਰੀ ਭਾਵਨਾ ਬਣੀ ਹੈ, ਜਿਨੇ ਤੁਸੀਂ ਇੱਥੇ ਬੈਠੇ ਹੋ, ਜਿਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ ਨਾ, ਦੋ ਕੁ ਮਿੰਟ ਚੌਂਕੜੇ ਮਾਰ ਲਓ। ਅਸੀਂ ਵੀ ਗੁਰੂ ਨਾਨਕ ਜੀ ਦੇ ਪਿਆਰ ਦੇ ਵਿੱਚ ਹਾਜ਼ਰੀ ਲਗਾਈਏ ਪ੍ਰੇਮ ਦੇ ਨਾਲ, ਗੁਰੂ ਨਾਨਕ ਪਾਤਸ਼ਾਹ ਦੇ ਪਿਆਰ ਦੇ ਵਿੱਚ ਆਪਣੇ ਬੱਚਿਆਂ ਦੇ ਭਲੇ ਵਾਸਤੇ, ਪਰਿਵਾਰ ਦੇ ਭਲੇ ਵਾਸਤੇ ਆਓ ਦੋ ਕੁ ਮਿੰਟ ਹਾਜ਼ਰੀ ਲਗਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਾਰੀ ਸੰਗਤ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਬਾ ਸਾਉਣ ਜੀ ਵੀ ਸੰਗਤਾਂ ਦੇ ਨਾਲ ਨਾਲ ਨਾਮ ਜਪਦੇ ਨੇ, ਸੰਗਤਾਂ ਵੀ ਨਾਮ ਜਪਦੀਆਂ ਨੇ। ਬੜਾ ਰਸ ਆਉਂਦਾ ਹੈ ਸੰਗਤਾਂ ਨੂੰ। ਬਾਬਾ ਸਾਉਣ ਜੀ ਜਿੱਥੇ ਨਾਮ ਜਪਦੇ ਨਾਲ ਨਾਲ ਸੇਵਾ ਵੀ ਕਰਦੇ ਨੇ। ਤਿੰਨ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਨਾਮ ਦੇ ਨਾਲ ਜੋੜਿਆ। ਤਿੰਨ ਦਿਨ ਸੰਗਤ ਕੀਤੀ ਬਾਬਾ ਸਾਉਣ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ। ਹੁਣ ਤੀਸਰੇ ਦਿਨ ਸੰਸਾਰ ਦੇ ਭਲੇ ਵਾਸਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਅਗਾਂਹ ਚੱਲੇ ਨਾ, ਤੇ ਬਾਬਾ ਸਾਉਣ ਜੀ ਨੇ ਇਦਾਂ ਗਲ 'ਚ ਪੱਲਾ ਪਾ ਲਿਆ। ਮੇਰੇ ਵੱਲ ਵੇਖਿਓ, ਗਲ 'ਚ ਪੱਲਾ ਪਾ ਲਿਆ ਤੇ ਅੱਗਲ ਵੰਡੀ ਦੋਵੇਂ ਹੱਥ ਜੋੜ ਲਏ। ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ ਨਾ ਹੱਥ ਜੋੜ ਕੇ, ਇਦਾਂ ਹੀ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਸਾਹਮਣੇ ਬਾਬਾ ਸਾਉਣ ਜੀ ਨੇ ਇਦਾਂ ਦੋਵੇਂ ਹੱਥ ਜੋੜ ਲਏ ਗਲ 'ਚ ਪੱਲਾ ਪਾ ਕੇ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ ਤਿੰਨ ਦਿਨ ਤੁਹਾਡੀ ਸੰਗਤ ਕਰਨ ਦਾ ਮੈਨੂੰ ਉਹ ਭਾਗ ਨਸੀਬ ਹੋਇਆ ਹੈ। ਤਿੰਨ ਦਿਨ ਤੁਹਾਡੀ ਸੰਗਤ ਕੀਤੀ ਹੈ ਤੁਹਾਡੀ ਕਿਰਪਾ ਦੁਆਰਾ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਮੈਨੂੰ ਜਾਂ ਤਾਂ ਆਪਣੇ ਨਾਲ ਲੈ ਜਾਓ ਤੁਸੀਂ, ਜਾਂ ਤੁਸੀਂ ਪੱਕੇ ਮੇਰੇ ਕੋਲ ਇੱਥੇ ਰਵੋ ਹੁਣ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਹੁਣ ਤੁਹਾਡੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਕੀ ਆਖਿਆ ਜੀ ਗੁਰੂ ਨਾਨਕ ਪਾਤਸ਼ਾਹ ਜੀ? ਤੁਹਾਡੇ ਤੋਂ ਬਗੈਰ ਮੈਂ ਹੁਣ ਰਹਿ ਨਹੀਂ ਸਕਦਾ। ਕਦੀ ਸਾਡੇ ਮਨ 'ਚ ਇਹੋ ਜਿਹਾ ਪਿਆਰ ਆਇਆ ਕਦੀ?
ਕਿੰਨੇ ਕਿੰਨੇ ਸਾਲ ਹੋ ਗਏ ਨੇ ਸੰਗਤ ਕਰਦਿਆਂ ਨੂੰ, ਕਿੰਨੇ ਕਿੰਨੇ ਸਾਲ ਗੁਰੂ ਘਰ ਜਾਂਦਿਆਂ ਨੂੰ, ਸਾਨੂੰ ਵੀ ਆਪਣੇ ਚਰਨਾਂ ਨਾਲ ਪਿਆਰ ਬਖਸ਼ੋ, ਸਾਡਾ ਵੀ ਬਾਣੀ ਨਾਲ ਪਿਆਰ ਬਖਸ਼ੋ। ਕਿੰਨਾ ਕੁ ਆਖਿਆ ਗੁਰਮੁਖੋ ਸੀ, ਬਾਬਾ ਸਾਉਣ ਤੇਥੋਂ ਸਦਕੇ ਜਾਈਏ, ਤੇਥੋਂ ਬਲਿਹਾਰੇ ਜਾਈਏ, ਹੇ ਬਾਬਾ ਸਾਉਣ ਤੇਥੋਂ ਅਸ਼ਕੇ ਜਾਈਏ। ਕੇਵਲ ਤੇ ਕੇਵਲ ਤਿੰਨ ਦਿਨ ਗੁਰੂ ਨਾਨਕ ਪਾਤਸ਼ਾਹ ਦੀ ਸੰਗਤ ਕੀਤੀ ਬਾਬਾ ਸਾਉਣ ਨੇ। ਆ ਤੀਸਰੇ ਦਿਨ ਕਹਿੰਦਾ, ਹੇ ਬਾਬਾ, ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾ ਤੇ ਜਾਂ ਮੇਰੇ ਕੋਲ ਇੱਥੇ ਰਹਿ, ਹੁਣ ਤੇਰੇ ਤੋਂ ਬਗੈਰ ਮੈਂ ਰਹਿ ਨਹੀਂ ਸਕਦਾ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਸਾਉਣ ਜੀ, ਜੇ ਸਰੀਰ ਦੇ ਨਾਲ ਜੁੜੋਗੇ ਨਾ, ਹੁਣ ਇਹ ਗੱਲ ਪਕੜਿਓ, ਜੇ ਸਰੀਰ ਦੇ ਨਾਲ ਜੁੜੋਗੇ ਨਾ, ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਹੇ ਬਾਬਾ ਜੀ, ਹੇ ਬਾਬਾ ਨਾਨਕ ਜੀ, ਫਿਰ ਮੈਂ ਕੀ ਕਰਾਂ, ਕਿਹੜਾ ਕੰਮ ਕਰਾਂ, ਤੇਰੇ ਨਾਲੋਂ ਕਦੀ ਵਿਛੋੜਾ ਮੇਰਾ ਪਵੇ ਹੀ ਨਾ। ਗੁਰਮੁਖੋ ਵੇਖੋ, ਇਹ ਬੇਨਤੀ ਬਾਬਾ ਸਾਉਣ ਨੇ ਕੀਤੀ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਜਵਾਬ ਦਿੱਤਾ ਨਾ, ਉਹ ਸਮੁੱਚੇ ਸੰਸਾਰ ਦੇ ਭਲੇ ਵਾਸਤੇ ਜੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਜੇ ਸਰੀਰ ਦੇ ਨਾਲ ਜੁੜੋਗੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਫਿਰ ਮੈਂ ਕੀ ਕਰਾਂ, ਤੇਰੇ ਚਰਨਾਂ ਨਾਲ ਕਦੇ ਵਿਛੋੜਾ ਪਵੇ ਹੀ ਨਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਆ ਕਰੋ, ਸ਼ਬਦ ਦੀ ਕਮਾਈ ਕਰਿਆ ਕਰੋ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਜੇ ਮੈਂ ਗੁਰਬਾਣੀ ਦਾ ਅਭਿਆਸ ਕਰਾਂ, ਸ਼ਬਦ ਦੀ ਕਮਾਈ ਕਰਾਂ, ਫਿਰ ਤੇਰੇ ਚਰਨਾਂ ਨਾਲ ਵਿਛੋੜਾ ਨਹੀਂ ਪਵੇਗਾ। ਤੇ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ।
ਬੋਲੇ ਸੋ ਨਿਹਾਲ।
ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਕੀ ਆਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ? ਗੁਰਬਾਣੀ ਦਾ ਅਭਿਆਸ ਕਰਿਓ, ਸ਼ਬਦ ਦੀ ਕਮਾਈ ਕਰਿਓ। ਫਿਰ ਐਸਾ ਗੁਰਬਾਣੀ ਦੇ ਨਾਲ ਪਿਆਰ ਕੀਤਾ ਬਾਬਾ ਸਾਉਣ ਜੀ ਨੇ।
ਐਸੀ ਸ਼ਬਦ ਦੀ ਕਮਾਈ ਕੀਤੀ। ਬਾਬਾ ਸਾਉਣ ਦੇ ਘਰ ਅੱਗੇ ਸਪੁੱਤਰ ਹੋਇਆ ਬਾਬਾ ਅਰਥਾ, ਬਾਬੇ ਅਰਥੇ ਦੇ ਘਰ ਪੁੱਤਰ ਹੋਇਆ ਬਾਬਾ ਬਿੰਨਾ, ਬਾਬੇ ਬਿੰਨੇ ਦਾ ਪੁੱਤਰ ਹੈ ਬਾਬਾ ਦਾਸਾ। ਗੁਰਬਾਣੀ ਨਾਲ ਜੁੜੇ ਨੇ। ਜਦੋਂ ਅਖੀਰਲਾ ਸਮਾਂ ਆਇਆ, ਗੁਰੂ ਹਰਿ ਸਾਹਿਬ ਨੇ ਅਰਥੀ ਸੰਸਕਾਰ ਕੀਤਾ। ਬਾਬੇ ਦਾਸੇ ਦਾ ਸਪੁੱਤਰ ਹੋਇਆ ਜੇ ਬਾਬਾ ਮੱਖਣ ਸ਼ਾਹ ਲੁਬਾਣਾ। ਸੂਰਤ ਦੀ ਬੰਦਰਗਾਹ ਦੇ ਵਿੱਚ ਜਹਾਜ਼ ਫਸ ਗਿਆ। ਮਲਾਹਾਂ ਨੇ ਬੜਾ ਜ਼ੋਰ ਲਾਇਆ, ਅਹਿਲਕਾਰਾਂ ਬੜਾ ਜ਼ੋਰ ਲਾਇਆ ਕਿ ਜਹਾਜ਼ ਨੂੰ ਬਾਹਰ ਕੱਢੀਏ। ਅਖੀਰ ਜਿੰਨੇ ਮਲਾਹ ਸਨ ਹੱਥ ਖੜੇ ਕਰਤੇ, ਆਖਣ ਲੱਗੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜੇ ਤੁਹਾਡਾ ਕੋਈ ਇਸ਼ਟ ਹੈ, ਤੁਹਾਡਾ ਕੋਈ ਪੈਗੰਬਰ ਹੈ, ਜੇ ਤੇ ਤੁਹਾਡੀ ਸ਼ਰਧਾ ਹੈ ਤਾਂ ਉਹਦਾ ਨਾਮ ਜਪ ਲਓ, ਉਹਦੇ ਅੱਗੇ ਫਰਿਆਦ ਕਰੋ, ਅਰਦਾਸ ਕਰੋ, ਅਸੀਂ ਆਪਣੀ ਪੂਰੀ ਵਾਹ ਲਾਤੀ ਆ। ਤੇ ਉਸ ਵੇਲੇ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਜਹਾਜ਼ ਦੇ ਵਿੱਚ ਚੌਂਕੜਾ ਮਾਰ ਲਿਆ, ਜਪਜੀ ਸਾਹਿਬ ਦਾ ਪਾਠ ਪਿਆਰ ਨਾਲ ਕੀਤਾ। ਬੇਨਤੀ ਪਤਾ ਕੀ ਕੀਤੀ? ਜਦੋਂ ਸਾਰੇ ਹੀਲੇ ਵਸੀਲੇ ਗੁਰਮੁਖ ਖਤਮ ਹੋ ਜਾਣ, ਸਾਰੇ ਪਾਸੇ ਹੱਥ ਖੜੇ ਹੋ ਜਾਣ, ਫਿਰ ਅੱਜ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਗਲ 'ਚ ਪੱਲਾ ਪਾ ਕੇ ਨਿਮਰਤਾ ਦੇ ਨਾਲ ਸਤਿਗੁਰੂ ਅੱਗੇ ਬੇਨਤੀ ਕਰਦੇ ਨੇ ਜਹਾਜ਼ 'ਚ ਬੈਠੇ ਬੈਠੇ ਹੀ। ਕੀ ਕਹਿੰਦੇ? ਕਹਿੰਦੇ ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਯਾਰ। ਕਹਿੰਦੇ ਲੋਕਾਂ ਦੀਆਂ ਚਤੁਰਾਈਆਂ, ਲੋਕਾਂ ਦੀਆਂ ਚਾਪਲੂਸੀਆਂ ਮੈਂ ਅੱਗ 'ਚ ਪਾ ਕੇ ਸਾੜ ਦਿੱਤੀਆਂ ਨੇ। ਲੋਕਨ ਕੀ ਚਤੁਰਾਈ ਉਪਮਾ ਤੇ ਬੇਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਬੋਲੋ, ਜਨ ਨਾਨਕ ਸਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਵੇਖੋ ਕੁੱਲ ਜੁੜੀ ਕਿੱਥੋਂ ਗੁਰਬਾਣੀ ਦੇ ਨਾਲ? ਬਾਬਾ ਸਾਉਣ ਤੋਂ। ਬਾਬਾ ਮੱਖਣ ਸ਼ਾਹ ਲੁਬਾਣੇ ਨੇ ਅਰਦਾਸ ਕੀਤੀ, ਧੰਨ ਗੁਰੂ ਤੇਗ ਬਹਾਦਰ ਪਿਤਾ ਬਾਬੇ ਬਕਾਲੇ ਦੀ ਧਰਤੀ ਤੇ, ਉੱਥੋਂ ਫਿਰ ਮੋਢਾ ਦੇ ਕੇ ਜਹਾਜ਼ ਬੰਨੇ ਲਾਇਆ। ਮੇਰੇ ਕਹਿਣ ਦਾ ਇਸ਼ਾਰਾ ਸਮਝਿਓ ਗੁਰਮੁਖੋ, ਅਸੀਂ ਗੁਰਬਾਣੀ ਨਾਲ ਜੁੜਨਾ ਹੈ। ਗੁਰਬਾਣੀ ਰੱਜ ਰੱਜ ਕੇ ਪੜੋ। ਆਇਓ ਸੁਣਨ ਪੜਨ ਕੋ ਬਾਣੀ, ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ।